ਆਫ ਰੋਡਿੰਗ ਕਰਾਈ ਜਾਂਦਾ
ਮਿੱਟੀ ਅਜੇ ਕੱਚੀ ਆ ਨਾ। ਕਿਆ ਬਾਤ ਆ, ਇੱਧਰ ਨੂੰ ਤਾਂ ਸੌਰਗ ਹੀ ਆ ਯਾਰ, ਮੰਜਾ ਡਾਇਆ ਹੋਵੇ ਤੇ ਪੈ ਜੇ ਆਰਾਮ ਨਾਲ। ਨਾਲੇ ਸ਼ਾਂਤੀ ਆ, ਨਾ ਕੋਈ ਰੋਕ ਟੋਕ। ਰੋਟੀ ਲਿਆਂਦੀ ਹੋਵੇ, ਚਾਹ ਬਣਾਈ ਹੋਵੇ, ਕੜੀ ਜੀ।
ਆ ਆ ਜਿਹੜੀ ਆ ਰਾਹ ਦਾ ਮਤਲਬ ਹੁਣ ਹੀ ਬਣਾਇਆ ਇਹਨਾਂ ਨੇ ਕਿ ਸ਼ੁਰੂ ਤੋਂ
ਇਹ ਬਾਹੇ ਯਾਰ ਬੰਨ ਉੱਚਾ
ਇਹ ਬਣਿਆ ਦਾ
ਉੱਚਾ ਕਰੀ ਜਾਂਦੇ ਰਹਿੰਦੇ ਆ।
ਕਰਦੇ ਰਹਿੰਦੇ ਆ।
ਆ ਗਿਆ ਆੜੀ ਆਪਣਾ।
ਹੁਣ ਇਹਨਾਂ ਨੂੰ ਪਤਾ ਵਾ ਵੀ ਬੰਨ ਵੀ ਦਰਿਆ ਚੜੂਗਾ ਜਾਂ ਨਹੀਂ ਚੜੂਗਾ ਹਨਾ।
ਦਰਿਆ ਚੜਨਾ ਬਈ, ਕਿਉਂਕਿ ਪਾ ਪਾ ਪਾਣੀ ਛੱਡਤਾ ਉਹਨਾਂ ਨੇ।
ਦਰਿਆ ਚੜੂਗਾ ਨਾ ਇਹਨਾਂ ਨੂੰ ਪਤਾ। ਹੁਣ ਇਹਨਾਂ ਨੂੰ ਪਤਾ ਲੱਗੀ ਜਾਂਦਾ ਇਹਨਾਂ ਨੇ ਬੰਨ ਉੱਚਾ ਕਰਿਆ।
ਹਾਂ।
ਪੱਥਰ ਰੁੱਖ ਵੀ ਲਾਏ ਹੋਏ ਆ।
ਆ ਇਹਦੀ ਬੇਬੇ ਦੀ ਚਾਹ ਉਹ ਬ- ਉਹ ਬੇਬੇ ਦੀ ਜੈ ਓਏ।
ਦਬਾ ਦਾ ਪਿਆ।
ਨਿਕਲ ਜਾਣਾ ਇਹਨੇ ਲੈ ਲਿਆ।
ਨਿਕਲ ਜੂ ਕੇ ਧੱਕਾ ਲਾਈਏ ਇਹਨੂੰ। ਬੱਦਲਾਂ 'ਚ ਤਰੇੜਾਂ ਆਈਆਂ ਪਈਆਂ।
ਕਿਆ
ਬਾਈ ਗਏ ਆ।
ਹੋਰ ਬਈ।
ਹੋ ਫਿਰ ਸੈੱਟਾਂ ਬਈ।
ਭੇਜਣ।